ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Palwinder kitchen 'ਚ। ਅੱਜ ਅਸੀਂ ਸਰਦੀਆਂ ਦੀ ਸਪੈਸ਼ਲ ਡਿਸ਼ ਤੁਹਾਡੇ ਨਾਲ ਸ਼ੇਅਰ ਕਰਾਂਗੇ, ਗਾਜਰ ਦੀ ਬਰਫੀ। ਬੜੀ ਵਧੀਆ, ਬਿਨਾਂ ਦੁੱਧ ਤੋਂ, ਬਿਨਾਂ ਖੋਏ ਤੋਂ, ਪਰ ਫਿਰ ਵੀ ਖੋਏ ਵਰਗਾ ਟੇਸਟ ਆਏਗਾ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਗਾਜਰ ਦੀ ਬਰਫੀ ਬਣਾ ਕੇ ਖਾਓਗੇ ਤਾਂ ਗਜਰੇਲਾ ਖਾਣਾ ਭੁੱਲ ਜਾਓਗੇ। ਤੇ ਆਜੋ ਫਿਰ ਦੱਸਦੇ ਹਾਂ। ਇੱਥੇ ਮੈਂ 2 ਕਿਲੋ ਗਾਜਰਾਂ ਲਈਆਂ, ਤੁਸੀਂ 1 ਕਿਲੋ, 1.5 ਕਿਲੋ ਵੀ ਲੈ ਸਕਦੇ ਹੋ ਜਾਂ ਇਸ ਤੋਂ ਵੱਧ ਵੀ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕੱਦੂਕਸ਼ ਕਰਾਂਗੇ ਛਿੱਲ ਕੇ ਇਹ ਵਾਲਾ ਸੇਮ। ਤੇ ਇਹ ਹੁਣ ਇੱਥੇ ਆਪਾਂ ਕੱਦੂਕਸ਼ ਕਰ ਚੁੱਕੇ ਹਾਂ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਕੜਾਹੀ ਲਵਾਂਗੇ ਤੇ ਇਹਦੇ ਵਿੱਚ ਮੈਂ 2 ਚਮਚ ਦੇਸੀ ਘਿਓ ਐਡ ਕਰਾਂਗੀ। ਇਹਦੇ ਵਿੱਚ ਤੁਸੀਂ ਦੇਸੀ ਘਿਓ ਹੀ ਐਡ ਕਰਨਾ ਹੈ। ਤੇ ਗੈਸ ਦਾ ਫਲੇਮ ਤੁਸੀਂ ਬਿਲਕੁਲ ਹਾਈ ਨਹੀਂ ਕਰਨਾ, ਮੀਡੀਅਮ ਰੱਖਣਾ ਹੈ। ਪੂਰੀ ਬਰਫੀ ਬਣਾਉਣ ਤੱਕ ਤੁਹਾਡਾ ਗੈਸ ਦਾ ਫਲੇਮ ਮੀਡੀਅਮ ਹੀ ਰਹਿਣਾ ਚਾਹੀਦਾ। ਤੇ ਤੁਹਾਡਾ ਘਿਓ ਪ੍ਰੋਪਰ ਗਰਮ ਹੋ ਜੇ, ਫਿਰ ਤੁਸੀਂ ਇਹਦੇ ਵਿੱਚ ਗਾਜਰਾਂ ਐਡ ਕਰ ਦੇਣੀਆਂ। ਤੇ ਗਾਜਰਾਂ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਭੁੰਨਣਾ ਹੈ, ਯਾਨੀ ਕਿ ਇਹਦੇ ਵਿੱਚ ਜਿੰਨਾ ਵੀ ਗਾਜਰਾਂ ਦਾ ਪਾਣੀ ਹੈ ਉਹਨੂੰ ਆਪਾਂ ਸੁਕਾਉਣਾ ਹੈ। ਚਾਹੇ ਤੁਹਾਡੇ 5 ਮਿੰਟ ਲੱਗਣ, ਚਾਹੇ ਤੁਹਾਡੇ 10 ਮਿੰਟ ਲੱਗਣ, ਚਾਹੇ ਤੁਹਾਡੇ 15 ਮਿੰਟ ਲੱਗਣ, ਠੀਕ ਹੈ। ਤੇ ਗੈਸ ਦਾ ਫਲੇਮ ਹਾਈ ਬਿਲਕੁਲ ਨਾ ਕਰਿਓ, ਮੀਡੀਅਮ ਰੱਖ ਸਕਦੇ ਹੋ। ਜਿੰਨਾ ਵਧੀਆ ਤੁਸੀਂ ਗਾਜਰਾਂ ਨੂੰ ਭੁੰਨੋਗੇ, ਇਹਦਾ ਪਾਣੀ ਨੂੰ ਖਤਮ ਕਰੋਗੇ, ਫਿਰ ਤੁਹਾਡੀ ਬਰਫੀ ਬਹੁਤ ਵਧੀਆ ਬਣੇਗੀ, ਬਿਲਕੁਲ ਡਰਾਈ ਬਣੇਗੀ, ਠੀਕ ਹੈ। ਤੇ ਇਹਨੂੰ ਆਪਾਂ ਭੁੰਨਾਂਗੇ, ਠੀਕ ਹੈ। ਇੱਥੇ ਮੈਂ 2 ਕਿਲੋ ਗਾਜਰਾਂ ਲਈਆਂ ਸੀ ਤੇ ਆਪਾਂ ਉਹਦਾ ਬਰਫੀ ਬਣਾ ਰਹੇ ਹਾਂ। ਤੁਸੀਂ ਕਿਲੋ ਗਾਜਰਾਂ ਲੈ ਕੇ ਵੀ ਬਰਫੀ ਬਣਾ ਸਕਦੇ ਹੋ ਥੋੜ੍ਹੀ ਕੁਆਂਟਿਟੀ ਦੇ ਵਿੱਚ। ਤੇ ਜਦੋਂ ਇਹਦਾ ਪਾਣੀ ਪ੍ਰੋਪਰ ਚੰਗੀ ਤਰ੍ਹਾਂ ਸੁੱਕ ਜਾਏਗਾ, ਡਰਾਈ ਹੋ ਜਾਣਗੀਆਂ ਗਾਜਰਾਂ, ਤੇ ਫਿਰ ਤੁਸੀਂ ਇਹਦੇ ਵਿੱਚ ਚੀਨੀ ਐਡ ਕਰਨੀ ਹੈ, ਠੀਕ ਹੈ। ਮੈਂ ਇੱਥੇ 10 ਮਿੰਟ ਹੋਏ ਆ ਤੇ 15 ਮਿੰਟ, 10 ਤੋਂ 15 ਮਿੰਟ ਹੋਏ ਨੇ ਇੱਥੇ। ਤੇ ਇਹਦਾ ਪਾਣੀ ਜਿਹੜਾ ਹੈ ਥੋੜ੍ਹਾ ਥੋੜ੍ਹਾ ਸੁੱਕ ਗਿਆ ਹੈ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ 2 ਤੋਂ 3 ਮਿੰਟ ਹੋਰ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਫਿਰ ਇਹਦੇ ਵਿੱਚ ਮੈਂ ਇੱਕ ਬਾਉਲ ਚੀਨੀ ਐਡ ਕਰਾਂਗੀ, ਠੀਕ ਹੈ। ਇੱਥੇ ਮੈਂ ਇੱਕ ਬਾਉਲ ਹੀ ਚੀਨੀ ਐਡ ਕਰਾਂਗੀ। ਐਸੇ ਆ ਤਾਂ ਅਗਰ ਤੁਸੀਂ ਥੋੜ੍ਹੀ ਚੀਨੀ ਜ਼ਿਆਦਾ ਖਾਣਾ ਪਸੰਦ ਕਰੋ ਤਾਂ ਤੁਸੀਂ ਥੋੜ੍ਹੀ ਜਿਹੀ ਚੀਨੀ ਹੋਰ ਐਡ ਕਰ ਸਕਦੇ ਹੋ ਵੈਸੇ ਨਾ। ਤੇ ਹੁਣ ਇਹਨੂੰ ਚੀਨੀ ਨੇ ਵੀ ਆਪਣਾ ਪਾਣੀ ਛੱਡ ਦਿੱਤਾ ਹੈ। ਹੁਣ ਆਪਾਂ ਇਸ ਪਾਣੀ ਨੂੰ ਵੀ ਪ੍ਰੋਪਰ ਡਰਾਈ ਖਤਮ ਕਰਾਂਗੇ, ਮਤਲਬ ਕਿ ਗਾਜਰਾਂ ਨੂੰ ਬਿਲਕੁਲ ਡਰਾਈ ਕਰਾਂਗੇ, ਠੀਕ ਹੈ। ਗੈਸ ਦਾ ਫਲੇਮ ਮੀਡੀਅਮ ਹੀ ਰੱਖਣਾ ਹੈ ਔਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਭੁੰਨਦੇ ਜਾਣਾ ਹੈ। 15 ਮਿੰਟ ਲੱਗ ਜਾਏ, ਚਾਹੇ ਤੁਹਾਡੇ 20 ਮਿੰਟ ਲੱਗ ਜਾਏ, ਬਸ ਤੁਸੀਂ ਹਿਲਾਉਂਦੇ ਨਹੀਂ ਹਟਣਾ, ਇਹਨੂੰ ਹਿਲਾਈ ਜਾਣਾ, ਮਿਕਸ ਕਰੀ ਜਾਣਾ ਹੈ। ਔਰ ਇਹ ਗਾਜਰਾਂ ਬਹੁਤ ਜ਼ਿਆਦਾ ਦੀ ਬਰਫੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਗਾਜਰ ਦੀ ਬਰਫੀ ਜ਼ਰੂਰ ਬਣਾਇਓ, ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀ ਹੈ। ਤੇ ਇੱਥੇ ਮੈਨੂੰ 15 ਮਿੰਟ ਹੋ ਚੁੱਕੇ ਨੇ ਹੋਰ।
ਤੇ ਹੁਣ ਇਹਦੇ ਵਿੱਚ ਆਪਾਂ ਇੱਕ ਬਾਉਲ ਮਿਲਕ ਪਾਊਡਰ ਐਡ ਕਰਾਂਗੇ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਨਾ ਖੋਆ, ਇਹਦੇ ਵਿੱਚ ਆਪਾਂ ਖੋਆ ਬਿਲਕੁਲ ਐਡ ਨਹੀਂ ਕਰਾਂਗੇ, ਠੀਕ ਹੈ, ਨਾ ਹੀ ਦੁੱਧ ਐਡ ਕਰਾਂਗੇ। ਔਰ ਖੋਏ ਵਰਗਾ ਟੇਸਟ ਲਿਆਉਣ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਲਕ ਪਾਊਡਰ, ਠੀਕ ਹੈ। ਅਗਰ ਤੁਸੀਂ ਮਿਲਕ ਪਾਊਡਰ ਐਡ ਕਰੋਗੇ ਤਾਂ ਤਾਂ ਵੀ ਤੁਹਾਨੂੰ ਖੋਏ ਵਰਗਾ ਹੀ ਬਰਫੀ ਦਾ ਟੇਸਟ ਆਏਗਾ। ਔਰ ਇਹਨੂੰ ਆਪਾਂ 5 ਤੋਂ 7 ਮਿੰਟ ਹੋਰ ਭੁੰਨਾਂਗੇ ਚੰਗੀ ਤਰ੍ਹਾਂ। ਤੇ ਫਿਰ ਇਹਨੂੰ ਆਪਾਂ ਇੱਕ ਥਾਲੀ ਜਾਂ ਪਲੇਟ ਜਾਂ ਟਰੇ ਜਿਹ 'ਚ ਆਪਾਂ ਗਰੀਸ ਕੀਤੀ ਹੋਈ ਹੈ ਆਇਲ ਨਾਲ ਜਾਂ ਦੇਸੀ ਘਿਓ ਦੇ ਨਾਲ, ਆਪਾਂ ਉਹਦੇ ਵਿੱਚ ਇਹਨੂੰ ਸੈੱਟ ਹੋਣ ਲਈ ਰੱਖਾਂਗੇ। ਬੜਾ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਅਸੀਂ ਗਾਜਰ ਦੀ ਬਰਫੀ ਬਣਾਉਣੀ ਸਿਖਾਈ ਹੈ। ਅਗਰ ਵੀਡੀਓਜ਼ ਪਸੰਦ ਆਉਂਦੀਆਂ ਨੇ ਤੇ ਮੇਰੀ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਸਿਆਲ ਦੇ ਵਿੱਚ ਹਰ ਕੋਈ ਇਸ ਤਰੀਕੇ ਨਾਲ ਗਾਜਰ ਦੀ ਬਰਫੀ ਜ਼ਰੂਰ ਬਣਾਵੇ। ਤੇ ਤੁਸੀਂ ਅਗਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਿਲਕੁਲ ਫ੍ਰੀ ਹੈ, ਠੀਕ ਹੈ। ਸਿਰਫ ਤੁਹਾਨੂੰ ਗਾਜਰ ਭੁੰਨਣ 'ਤੇ ਟਾਈਮ ਲੱਗਣਾ ਵਾ। ਜਿੰਨੀ ਵਧੀਆ ਤਰੀਕੇ ਨਾਲ ਤੁਸੀਂ ਗਾਜਰਾਂ ਨੂੰ ਭੁੰਨੋਗੇ, ਉਨੀ ਵਧੀਆ ਤੁਹਾਡੀ ਬਰਫੀ ਬਣ ਕੇ ਤਿਆਰ ਹੋਏਗੀ। ਬੜਾ ਔਰ ਬਿਲਕੁਲ ਫ੍ਰੀ ਆ। ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ। ਕੋਈ ਨਾ ਕੋਈ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਇਹਨੂੰ ਆਪਾਂ ਥਾਲੀ 'ਚ ਸੈੱਟ ਹੋਣ ਲਈ ਰੱਖ ਦਾਂਗੇ। ਇਹਨੂੰ ਮੈਂ ਓਵਰਨਾਈਟ ਰੱਖਤਾ, ਠੀਕ ਹੈ। ਦੁਪਹਿਰੇ ਬਣਾਇਆ ਸੀ ਤੇ ਇਹਨੂੰ ਆਪਾਂ ਓਵਰਨਾਈਟ ਰੱਖਾਂਗੇ ਕਿਉਂਕਿ ਇਹਨੂੰ ਸੈੱਟ ਹੋਣ ਦਾ ਥੋੜ੍ਹਾ ਟਾਈਮ ਲੱਗਦਾ ਵਾ। ਤੁਸੀਂ ਚਾਹੋ ਤਾਂ ਇਹਦੇ ਉੱਤੇ ਡਰਾਈ ਫਰੂਟ ਵੀ ਲਗਾ ਸਕਦੇ ਹੋ, ਪਰ ਮੈਂ ਇਹਨੂੰ ਇੱਦਾਂ ਹੀ ਰੱਖਿਆ ਵਾ। ਹੁਣ ਅਸੀਂ ਮਾਰਨਿੰਗ ਟਾਈਮ ਅਗਲੇ ਦਿਨ ਦਿਖਾ ਰਹੇ ਹਾਂ, ਬਿਲਕੁਲ ਡਰਾਈ ਹੋ ਚੁੱਕਿਆ ਹੈ ਤੇ ਮੈਂ ਇਹਦੇ ਉੱਪਰ ਥੋੜ੍ਹਾ ਜਿਹਾ ਸਿਲਵਰ ਵਰਕ ਲਗਾ ਦਾਂਗੀ, ਠੀਕ ਹੈ। ਅਗਰ ਤੁਹਾਡੇ ਕੋਲ ਕੁਛ ਵੀ ਹੈਗਾ ਡਰਾਈ ਫਰੂਟ ਜਾਂ ਸਿਲਵਰ ਵਰਕ ਤੁਸੀਂ ਲਗਾ ਸਕਦੇ ਹੋ, ਅਗਰ ਨਹੀਂ ਹੈਗਾ ਤਾਂ ਤੁਸੀਂ ਇਸ ਚੀਜ਼ ਨੂੰ ਸਕਿੱਪ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹ ਲਗਾਉਣਾ ਹੈ। ਇਸ ਨੂੰ ਲਗਾਉਣ ਤੋਂ ਨਹੀਂ ਲਾਓਗੇ ਤਾਂ ਇਸ ਤੋਂ ਬਿਨਾਂ ਵੀ ਤੁਹਾਡੀ ਬਰਫੀ ਦਾ ਟੇਸਟ ਸੇਮ ਉਹੀ ਆਏਗਾ। ਇਹਦੇ ਨਾਲ ਟੇਸਟ ਨਾਲ ਕੋਈ ਫਰਕ ਨਹੀਂ ਪੈਣਾ। ਇਹ ਤਾਂ ਸਿਰਫ ਇੱਕ ਡੈਕੋਰੇਟ ਹੈ ਕਿ ਥੋੜ੍ਹੀ ਜਿਹੀ ਹੋਰ ਮਠਿਆਈ ਵਧੀਆ ਲੱਗਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਪੀਸ ਕੱਢ ਕੇ ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਲੱਗੇ ਕਿ ਤੁਹਾਡੇ ਪੀਸ ਨਹੀਂ ਨਿਕਲ ਰਹੇ ਤਾਂ ਥੋੜ੍ਹਾ ਜਿਹਾ ਤੁਸੀਂ ਥਾਲੀ ਨੂੰ ਨੀਚੇ ਗੈਸ 'ਤੇ ਗਰਮ ਕਰ ਸਕਦੇ ਹੋ ਤਾਂ ਕਿ ਤੁਹਾਡੇ ਈਜ਼ੀਲੀ ਪੀਸ ਬਾਹਰ ਆ ਜਾਣ। ਵੈਸੇ ਪਹਿਲਾ ਪੀਸ ਟੁੱਟ ਜਾਂਦਾ ਹੁੰਦਾ ਹੈ, ਉਹ ਤੁਸੀਂ ਜ਼ਿਆਦਾ ਨਹੀਂ ਰੱਖਣਾ, ਬਾਕੀ ਪੀਸ ਤੁਹਾਡੇ ਬਹੁਤ ਵਧੀਆ ਨਿਕਲ ਕੇ ਆਉਣਗੇ, ਠੀਕ ਹੈ। ਇਸ ਤਰੀਕੇ ਨਾਲ ਈਜ਼ੀਲੀ ਅਗਰ ਤੁਹਾਨੂੰ ਲੱਗੇ ਕਿ ਥੋੜ੍ਹੀ ਬਹੁਤੀ ਸ਼ੇਪ ਟੇਢੀ ਮੇਢੀ ਹੈ ਤਾਂ ਤੁਸੀਂ ਉਹਨੂੰ ਹੱਥ ਨਾਲ ਠੀਕ ਕਰ ਸਕਦੇ ਹੋ। ਤੇ ਇਸ ਸਰਦੀਆਂ ਦੇ ਵਿੱਚ ਤੁਸੀਂ ਗਾਜਰ ਦੀ ਬਰਫੀ ਜ਼ਰੂਰ ਬਣਾਇਓ ਤੇ ਦੱਸਿਓ ਬਿਨਾਂ ਖੋਵੇ ਤੋਂ, ਬਿਨਾਂ ਦੁੱਧ ਤੋਂ ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਇਹ ਬਰਫੀ। ਪਰ ਮਿਲਕ ਦੇ ਪਾਊਡਰ ਪਾਉਣ ਦੇ ਨਾਲ ਵੀ ਖੋਏ ਵਰਗਾ ਹੀ ਟੇਸਟ ਆਉਂਦਾ ਹੈ। 10 ਰੁਪਏ ਦਾ ਮਿਲਕ ਪਾਊਡਰ ਦਾ ਪੈਕਟ ਈਜ਼ੀਲੀ ਮਿਲ ਜਾਂਦਾ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਪਲੇਟ 'ਚ ਰੱਖਾਂਗੇ ਤੇ ਦੇਖ ਸਕਦੇ ਹੋ ਇਹਦਾ ਬਹੁਤ ਜ਼ਿਆਦਾ ਸੌਫਟ ਹੈ ਖਾਣ ਦੇ ਵਿੱਚ। ਤੇ ਅਗਰ ਵੀਡੀਓਜ਼ ਪਸੰਦ ਆਈਆਂ ਨੇ ਤਾਂ ਲਾਈਕ ਕਰਿਓ। ਆਪਾਂ ਹੋਰ ਮਿਲਾਂਗੇ ਇਸ ਤਰੀਕੇ ਨਾਲ ਸਰਦੀਆਂ ਦੀ ਲੈ ਕੇ ਕੋਈ ਸਪੈਸ਼ਲ ਡਿਸ਼। ਤੇ ਬਾਏ ਬਾਏ, ਇੰਜੋਏ ਕਰਿਓ।